ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ 'ਚ ਅਸੀਂ ਅੱਜ ਆਪਣਾ ਪਿਛੋਕੜ ਸਾਰਾ ਭੁੱਲ ਚੁੱਕੇ ਹਾਂ। ਯਾਦ ਕਰੀਏ ਕਿ ਪਹਿਲੇ ਪੇੜਾਂ ਨੂੰ, ਬੂਟਿਆਂ ਨੂੰ ਫਾਲਸੇ ਲੱਗਣੇ, ਆਪਾਂ ਉਹ ਤੋੜ ਕੇ ਖਾਣੇ। ਆਹ ਤੂਤ, ਤੁਹਾਨੂੰ ਯਾਦ ਹੋਊਗਾ ਤੂਤਣੀਆਂ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤਾਂ ਪਤਾ ਨਹੀਂਗਾ। ਇਹ ਤੂਤਾਂ ਦੇ ਪੇੜ ਨੇ, ਇਹਨੂੰ ਜਿਹੜੀਆਂ ਤੂਤਣੀਆਂ ਲੱਗਦੀਆਂ, ਤੂਤ ਵੀ ਕਹਿੰਦੇ ਆ ਕਿਤੇ ਕਿਤੇ ਇਹਨਾਂ ਨੂੰ, ਤੂਤਣੀਆਂ ਵੀ ਕਹਿੰਦੇ ਆ। ਜਦੋਂ ਇਹ ਪੱਕ ਜਾਂਦਾ, ਇਹਦੇ ਕਹਿੰਦੇ ਮੈਡੀਕਲੀ ਇੰਨੇ ਕੁ ਫਾਇਦੇ ਆ ਕਿ ਜਿਹਦੀ ਹੱਦ ਕੋਈ ਨਹੀਂ ਹੈ। ਔਰ ਉਹਦੇ ਨਾਲ ਨਾਲ ਇਹ ਸਵਾਦਿਸ਼ਟ ਬਹੁਤ ਹੈ। ਆਹ ਤੁਹਾਨੂੰ ਆਹ ਦਿਖਾਣੇ ਆ, ਦੇਖੋ, ਆਹ ਦਿਖਾ ਦਿਓ। ਆਹ ਮੇਰੇ ਹੱਥਾਂ ਨੂੰ ਵੀ ਇਹਦਾ ਰੰਗ ਲੱਗ ਰਿਹਾ, ਲੇਕਿਨ ਆਹ ਦੇਖੋ, ਵਾਹ, ਇਹ ਖਾਣ ਦੇ ਵਿੱਚ ਇੰਨੀ ਸਵਾਦਿਸ਼ਟ ਹੈ ਬਈ ਕੋਈ ਅਲਫਾਜ਼ ਨਹੀਂ। ਕਹਿੰਦੇ ਆ ਨਾ, ਇਸ ਲਈ ਕਹਿੰਦੇ ਆ ਮਾਲਕ ਜ਼ਰੂਰਤਾਂ ਸਭ ਦੀਆਂ ਪੂਰੀਆਂ ਕਰਦਾ। ਅੱਜ ਸ਼ਾਇਦ ਅੱਜ ਦੇ ਬੱਚਿਆਂ ਨੂੰ ਇਹ ਪਤਾ ਹੀ ਨਹੀਂ ਹੋਣਾ ਕਿ ਤੂਤ ਦਾ ਪੇੜ ਹੈ। ਤੁਸੀਂ ਜਦੋਂ ਵੀ ਮੌਕਾ ਮਿਲੇ, ਤੂਤ ਜ਼ਰੂਰ ਤੋੜ ਕੇ ਖਾਣੇ ਜੀ। ਬੇਰ ਤੁਹਾਨੂੰ ਯਾਦ ਹੋਊਗਾ ਜਦੋਂ, ਕਿਉਂਕਿ ਹੁਣ ਤਾਂ ਹਰ ਚੀਜ਼ ਸਾਰਾ ਕਮਰਸ਼ੀਅਲਾਈਜ਼ ਹੋ ਚੁੱਕਿਆ ਹੈ। ਪਹਿਲੇ ਕਿਤੇ ਬੇਰਾਂ ਦਾ ਪੇੜ, ਬੇਰਾਂ ਦੇ ਸੜਕ ਦੇ ਆਲੇ ਦੁਆਲੇ ਮਿਲ ਜਾਣੇ, ਉਹ ਬੇਰੀਆਂ ਲੱਗੀਆਂ ਹੁੰਦੀਆਂ ਸੀਗੀਆਂ ਪਹਿਲੇ। ਜਦੋਂ ਵਣ 'ਚ ਜਾਂਦੇ ਹੁੰਦੇ ਸੀ ਬਜ਼ੁਰਗ ਲੱਕੜ ਲੈਣ ਵਾਸਤੇ, ਕਿਉਂਕਿ ਜਿੰਨਾ ਖਾਣਾ ਪੀਣਾ ਬਣਦਾ ਸੀ ਉਹ ਸਾਰਾ ਚੁੱਲ੍ਹੇ ਤੇ ਬਣਦਾ ਸੀਗਾ। ਤੇ ਜਦੋਂ ਜੰਗਲ ਦੇ ਵਿੱਚ ਜਾਣਾ, ਨਾਲੇ ਲੱਕੜੀਆਂ ਲਿਆਣੀਆਂ, ਮੈਨੂੰ ਯਾਦ ਹੈ ਕਦੀ ਫਾਲਸੇ ਤੋੜ ਕੇ ਖਾ ਲੈਣੇ, ਕਦੀ ਬੇਰ। ਤੇ ਇੱਕ ਹੋਰ ਹੋਇਆ ਕਰਦੇ ਸੀ, ਮੇਰੇ ਦਿਮਾਗ 'ਚ ਨਹੀਂ ਆ ਰਿਹਾ। ਮਤਲਬ ਜ਼ਮਾਨਾ ਬਦਲ ਗਿਆ, ਬਟ ਜੋ ਕੁਦਰਤ ਸਾਨੂੰ ਦੇ ਰਹੀ ਹੈ, ਉਹ ਤਾਂ ਬਾਕਮਾਲ ਹੈ। ਬੱਚਿਆਂ ਨੂੰ ਜ਼ਰੂਰ ਦੱਸੀਏ। ਅਸੀਂ ਅਸਲ ਦੇ ਵਿੱਚ ਅੱਜ ਕਿਆ ਹੈ, ਅਸੀਂ ਆਪਣੇ ਬੱਚਿਆਂ ਨੂੰ ਕੁਦਰਤ ਤੋਂ ਦੂਰ ਕਰ ਦਿੱਤਾ। ਸਾਡੇ ਬੱਚਿਆਂ ਨੂੰ ਪਤਾ ਹੈ ਮੋਬਾਈਲ ਫੋਨ ਕੀ ਹੈ, ਸਾਡੇ ਬੱਚਿਆਂ ਨੂੰ ਪਤਾ ਹੈ ਮੂਵੀਜ਼ ਦੇ ਬਾਰੇ 'ਚ, ਸਾਡੇ ਬੱਚਿਆਂ ਨੂੰ ਅੱਜ ਕੱਲ੍ਹ ਹਾਈਟੈਕ ਗੈਜਟਸ ਦੇ ਬਾਰੇ ਪਤਾ ਹੈ। ਪਰ ਬੜਾ ਅਫਸੋਸ ਨਹੀਂ ਹੋਊਗਾ ਆਪਾਂ ਨੂੰ ਜਿਸ ਦਿਨ ਸਾਡੇ ਬੱਚੇ ਨੇ ਸਫੈਦੇ ਦੇ ਪੇੜ ਨੂੰ ਟਾਹਲੀ ਸਮਝ ਕੇ ਜੱਫੀ ਪਾ ਲਈ, ਜਾਂ ਅੰਬ ਦੇ ਪੇੜ ਨੂੰ ਕਿੱਕਰ ਦਾ ਪੇੜ ਕਹਿ ਦਿੱਤਾ? ਉਹ ਕੁਦਰਤ ਕਿੱਥੇ ਗਈ? ਸਾਡੇ ਕੋਲ ਦਿੱਲੀ ਤੋਂ ਇੱਕ ਵਾਰੀ ਕੋਈ ਪਰਿਵਾਰ ਆਇਆ। ਅਸੀਂ ਜਦੋਂ ਉਹਨਾਂ ਨੂੰ ਮੱਕੀ, ਉਹ ਮੱਕੀ ਦੇ ਸਰਦੀ ਦੇ ਦਿਨ ਸੀਗੇ, ਮੱਕੀ ਲੱਗੀ ਹੋਈ ਸੀ। ਜਦੋਂ ਉਹਨਾਂ ਨੇ ਮੱਕੀ ਦੇਖੀ, ਉਹ ਲੱਗੇ ਕਹਿਣ ਵੀ ਇਹ ਕੀ ਹੈ? ਮੈਂ ਕਿਹਾ, "ਬੇਟਾ, ਇਹ ਪੌਪਕੌਰਨ ਹੈ।" ਉਹਨਾਂ ਨੇ ਬੜਾ ਅੱਛਾ ਕਿਹਾ, ਕਹਿੰਦੇ, ਪੌਪਕੌਰਨ ਦੇ ਇੰਨੇ ਛੋਟੇ ਪੇੜ ਹੈ। ਅੱਛਾ, ਪਹਿਲੇ ਤਾਂ ਉਹਨਾਂ ਬੱਚਿਆਂ ਨੇ ਇਹ ਕਿਹਾ ਕਿ ਪੌਪਕੌਰਨ ਸ਼ਾਇਦ ਸਾਨੂੰ ਲੱਗਿਆ ਫੈਕਟਰੀਆਂ ਦੇ ਵਿੱਚੋਂ ਆਉਂਦੇ ਨੇ, ਕਿਉਂਕਿ ਉਹ ਤਾਂ ਪੈਕ ਹੁੰਦਾ ਹੈ ਪੈਕਟ ਦੇ ਅੰਦਰ। ਫਿਰ ਉਹਨਾਂ ਨੂੰ ਦੱਸਿਆ, ਨਹੀਂ ਬੇਟਾ, ਇਹ ਪੇੜਾਂ ਤੋਂ ਹੀ ਲੱਗਦਾ ਨੇ, ਇਹਦਾ ਆਟਾ ਬਣਦਾ, ਜੋ ਆਪਾਂ ਜਿਹਦੀ ਮੱਕੀ ਦਾ ਆਟਾ ਕਹਿੰਦੇ ਆ। ਫਿਰ ਜਦੋਂ ਛੱਲੀਆਂ ਦੇਖੀਆਂ, ਬੜੇ ਖੁਸ਼ ਹੋਏ। ਅਮਰੂਦ ਦੇ ਪੇੜ ਲੱਗੇ ਸੀ, ਅਮਰੂਦ ਤੋੜ ਕੇ ਦਿੱਤੇ ਉਹਨਾਂ ਨੂੰ। ਅਸਲ ਦੇ ਵਿੱਚ ਬੱਚੇ ਕੁਦਰਤ ਤੋਂ ਦੂਰ ਕਰਤੇ ਅਸੀਂ। ਇੱਕ ਵਾਰੀ ਕੁਦਰਤ ਨਾਲ ਜੁੜ ਕੇ ਜ਼ਰੂਰ ਦੇਖੋ। ਗੁਰੂ ਸਾਹਿਬ ਦੇ ਵਚਨ ਵੀ ਨੇ, ਬਲਿਹਾਰੀ ਕੁਦਰਤ ਵਸਿਆ, ਮਾਲਕ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ। ਹੁਣ ਸਮਾਪਤੀ ਕਰਦੇ ਹਾਂ। ਮੈਂ ਥੋੜ੍ਹੇ ਹੋਰ ਬੇਰ ਤੂਤਰੀਆਂ ਖਾਊਂਗਾ, ਤੂਤ ਖਾਊਂਗਾ। ਬੇਨਤੀ ਇਹੀ ਹੈ, ਅੱਜ ਕੱਲ੍ਹ ਤੂਤਾਂ ਦਾ ਜ਼ਮਾਨਾ ਹੈ, ਸਮਾਂ ਹੈ। ਜਦੋਂ ਮੌਕਾ ਮਿਲਿਆ ਬੱਚਿਆਂ ਨੂੰ ਤੂਤ ਜ਼ਰੂਰ ਖਿਲਾਓ, ਜ਼ਰੂਰ ਖਿਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।